ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਵੀ ਹੁਣੇ ਪਿਛਲੇ ਦਿਨੀ ਅਨਾਉਂਸ ਕੀਤਾ ਕਿ ਜਿਹੜੀ ਸਾਡੀ ਅਗਲੀ ਗਾਰੰਟੀ ਆ ਰਹੀ ਹੈ, ਉਹ ਮਹਿਲਾਵਾਂ ਵਾਲੀ ਆ ਰਹੀ ਹੈ, 1100 ਰੁਪਏ ਦੀ ਆ ਰਹੀ ਹੈ। ਸੋ ਆਪਾਂ ਉਹਨਾਂ ਦੀ ਜਿਹੜੀ ਇਸ ਅਨਾਉਂਸਮੈਂਟ ਉੱਤੇ ਜਲਦੀ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਆ ਤੇ ਜਲਦੀ ਜਿਹੜੀ ਇਹ ਪੂਰੀ ਹੋ ਜਾਣੀ ਹੈ ਜੀ। ਜਦੋਂ ਬਾਕੀ ਬਿਜਲੀ ਦੀਆਂ ਹੋ ਗਈਆਂ, ਸਿਹਤ ਤੇ ਵੀ ਕੰਮ ਕਰ, ਸਿਹਤ ਖੇਤਰ ਦੇ ਵਿੱਚ ਵੀ ਕੰਮ ਕਰ ਰਹੇ ਆ, ਅੱਛੇ ਹਸਪਤਾਲ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਨੇ, ਐਜੂਕੇਸ਼ਨ ਦੇ ਖੇਤਰ 'ਚ ਵੀ ਵਧੀਆ ਕੰਮ ਸਰਕਾਰ ਕਰ ਰਹੀ ਹੈ ਤੇ ਬਾਕੀਆਂ ਤੇ ਵੀ ਕਰਾਂਗੇ ਹੌਲੀ ਹੌਲੀ। ਆਮਦਨ ਦੇ ਜਿਹੜੇ ਸੋਰਸ ਹੁੰਦੇ, ਉਹ ਸਰਕਾਰ ਇਕੱਠਾ ਕਰਦੀ ਹੈ ਤੇ ਫਿਰ ਉਹਨੇ ਪਬਲਿਕ ਨੂੰ ਹੀ ਦੇਣੇ ਹੁੰਦੇ ਆ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਪਸ਼ਨ ਨੂੰ ਨੱਥ ਪਾਈ ਹੈ ਤੇ ਹੌਲੀ ਹੌਲੀ ਆਮਦਨ ਨੂੰ ਵਧਾ ਕੇ ਲੋਕਾਂ ਨੂੰ ਹੀ ਪੈਸਾ ਦਿੱਤਾ ਤੇ ਬੜੇ ਵਧੀਆ ਤਰੀਕੇ ਨਾਲ ਪੂਰੇ ਪੰਜਾਬ ਦੇ ਖਿਡਾਰੀਆਂ ਨੇ ਇੱਥੇ ਹਿੱਸਾ ਲਿਆ। ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਪੰਜਾਬ ਸਰਕਾਰ ਦਾ ਇੱਕ ਇਹ ਬਿਹਤਰੀਨ ਉਪਰਾਲਾ ਹੈ ਖੇਡਾਂ ਨੂੰ ਅੱਗੇ ਲੈ ਕੇ ਜਾਣ ਦਾ। ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਖੇਡਾਂ ਦੇ ਵਿੱਚ ਜਿਹੜਾ ਨਿਘਾਰ ਆਇਆ, ਇਹ ਤੋਂ ਕੋਈ ਵੀ ਮੁਨੱਕਰ ਨਹੀਂ ਹੋ ਸਕਦਾ। ਜਿਸ ਤਰੀਕੇ ਖਿਡਾਰੀ ਅੱਗੇ ਵਧ ਰਹੇ ਨੇ, ਜਿਸ ਤਰੀਕੇ ਹਰ ਘਰ ਦੇ ਵਿੱਚ ਖਿਡਾਰੀ ਪੈਦਾ ਹੋ ਰਿਹਾ ਹੈ, ਇਨਾਮ ਦਿੱਤੇ ਜਾ ਰਹੇ ਨੇ ਤੇ ਖਿਡਾਰੀਆਂ ਨੂੰ ਸਰਕਾਰ ਇੱਜ਼ਤ ਬਖਸ਼ ਰਹੀ ਹੈ। ਪੰਜਾਬ 'ਚ ਇੱਕ ਦੁਬਾਰਾ ਜਿਹੜਾ ਦੌਰ ਆ ਉਹ ਖੇਡਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੈਦਾ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਤੇ ਮੈਂ ਬਹੁਤ ਬਹੁਤ ਸਾਰੇ ਜਿਨ੍ਹਾਂ ਖਿਡਾਰੀਆਂ ਨੇ ਹਿੱਸਾ ਲਿਆ, ਉਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ ਤੇ ਪਰਮਾਤਮਾ ਹੋਰ ਜਿਹੜਾ ਸਰਕਾਰ ਨੂੰ ਵੀ ਹੋਰ ਬਲ ਬਖਸ਼ੇ ਕਿ ਅਸੀਂ ਵੱਧ ਤੋਂ ਵੱਧ ਪੰਜਾਬ 'ਚ, ਪੁਰਾਣੇ ਜਿਵੇਂ ਸਮਿਆਂ ਦੇ ਵਿੱਚ ਪੰਜਾਬ ਆਪਣੇ ਖਿਡਾਰੀਆਂ ਨਾਲ, ਪਹਿਲਵਾਨਾਂ ਦੇ ਨਾਲ, ਓਲੰਪੀਅਨਸ ਦੇ ਨਾਲ ਜਾਣਾ ਜਾਂਦਾ ਸੀ, ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ 'ਚੋਂ ਵੱਧ ਤੋਂ ਵੱਧ ਜਿਹੜੇ ਖਿਡਾਰੀ ਪੂਰੇ ਦੇਸ਼ ਭਰ ਦੇ ਵਿੱਚ ਦੇਈਏ ਤੇ ਉਹ ਨਾਮ ਰੌਸ਼ਨ ਕਰਨ।
ਮੈਮ, ਲਗਾਤਾਰ ਖੇਡਾਂ ਵਤਨ ਪੰਜਾਬ ਦੇ ਸਕਸੈਸਫੁਲ ਚੱਲ ਰਿਹਾ, ਉਹਦੇ ਤਹਿਤ ਹੀ ਜਿਹੜੀਆਂ ਕਰਾਈਆਂ ਜਾ ਰਹੀਆਂ ਨੇ, ਜਿਹੜੇ ਹੁਣ ਅੱਗੇ ਖਿਡਾਰੀ ਨੇ ਉਹਨਾਂ ਨੂੰ ਕੁਛ ਜਿਹੜਾ ਪ੍ਰਾਈਜ਼, ਜੇ ਇਕੱਲਾ ਕੈਸ਼ ਪ੍ਰਾਈਜ਼ ਵੀ ਦਿੱਤਾ ਜਾ ਰਿਹਾ ਜਾਂ ਸਿਰਫ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਇਸ ਤਰ੍ਹਾਂ?
ਦੇਖੋ, ਕੈਸ਼ ਪ੍ਰਾਈਜ਼ ਵੱਖੋ ਵੱਖ, ਕੋਈ ਓਲੰਪਿਕ ਜਿੱਤ ਕੇ ਆਉਂਦਾ ਉਹਦੇ ਲਈ ਅਲੱਗ ਹੈ, ਨੈਸ਼ਨਲ ਆਉਂਦਾ। ਹਰ ਇੱਕ ਖਿਡਾਰੀ ਲਈ ਨੌਕਰੀਆਂ ਦੇ ਵੀ ਰਾਹ ਖੁੱਲ੍ਹੇ ਨੇ, ਕਰੋੜਾਂ ਰੁਪਏ ਦੇ ਕੈਸ਼ ਵੀ ਦਿੱਤੇ ਜਾ ਰਹੇ ਨੇ ਤੇ ਬਹੁਤ ਸਾਰਿਆਂ ਨੂੰ ਖਿਡਾਰੀਆਂ ਨੂੰ ਆਲਰੇਡੀ ਸਰਕਾਰ ਨੇ ਸਨਮਾਨਿਤ ਕੀਤਾ ਹੈ, ਕਿਉਂਕਿ ਖਿਡਾਰੀ ਵਰਗ ਦੇ ਨਾਲ ਨਾਲ ਜਦੋਂ ਪੰਜਾਬ ਦੇ ਵਿੱਚ ਚੰਗੇ ਖਿਡਾਰੀ ਪੈਦਾ ਹੋਣੇ ਨੇ, ਇਹਦੇ ਨਾਲ ਜਿੱਥੇ ਨਸ਼ਿਆਂ ਤੋਂ ਆਪਣੇ ਆਪ ਹੀ ਨੌਜਵਾਨਾਂ ਨੇ ਮੂੰਹ ਮੋੜ ਲੈਣਾ ਹੈ, ਉੱਥੇ ਇੱਕ ਸਿਹਤਮੰਦ ਸਮਾਜ ਹੁੰਦਾ ਜਿਹੜਾ ਹੈ, ਸਿਹਤਮੰਦ ਪਨੀਰੀ ਹੁੰਦੀ ਆ, ਉਹ ਆਪਣੇ ਸੂਬੇ ਦੇ ਵਿਕਾਸ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਤੇ ਬਹੁਤ ਅੱਛੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਇਹਦੇ ਉਪਰਾਲੇ ਕੀਤੇ ਨੇ। ਮੈਂ ਬੜੀ ਇਸ ਚੀਜ਼ ਦੀ ਸ਼ਲਾਘਾ ਕਰਦੀ ਹਾਂ ਜੀ।
ਮੈਮ, ਤਰ੍ਹਾਂ ਦੇਖ ਰਹੇ ਹੋ, ਮੇਰੇ ਲੱਗ ਰਿਹਾ 20 ਤਰੀਕ ਨੂੰ ਵੋਟਾਂ ਪੈ ਰਹੀਆਂ।
ਬਹੁਤ ਅੱਛੇ ਤਰੀਕੇ ਨਾਲ ਆਮ ਆਦਮੀ ਪਾਰਟੀ ਮਿਹਨਤ ਕਰ ਰਹੀ ਹੈ। ਪਿਛਲੇ 2-2.5 ਸਾਲਾਂ ਦੇ ਵਿੱਚ ਮਿਹਨਤ ਕੀਤੀ ਹੈ। ਕੰਮ ਜਿਹੜੇ ਹੈਗੇ ਉਹ ਲੋਕਾਂ ਦੇ ਸਾਹਮਣੇ ਨੇ। ਲੋਕਾਂ ਨੇ ਬਹੁਤ ਸਾਰੀਆਂ ਤਬਦੀਲੀਆਂ ਹਰ ਖੇਤਰ ਦੇ ਵਿੱਚ ਨਵੇਂ ਬਦਲਾਵ ਦੇਖੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ, ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿੱਤਣਗੇ, ਉਹ ਕੰਮ ਵੀ ਬੜੀ ਫੁਰਤੀ ਨਾਲ ਤੇ ਤੇਜ਼ੀ ਨਾਲ ਕਰਨਗੇ। ਸੋ ਲੋਕਾਂ ਨੂੰ ਜਿਹੜਾ ਫੈਸਲਾ ਉਹ ਬੜੀ ਸਿਆਣਪ ਦੇ ਨਾਲ ਉਹ ਲੈਣਗੇ। ਸਾਨੂੰ ਪੂਰੀ ਉਮੀਦ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਲਾਸ਼ੇਰੀ ਦੇ ਕੇ ਰੱਖਣਾ।
ਮੈਮ, ਇੱਕ ਵਾਅਦੇ ਦੀ ਬੜੀ ਉਡੀਕ ਆ, ਕਹਿੰਦੇ 1100 ਰੁਪਈਆ ਮਹਿਲਾਵਾਂ ਲਈ ਕਦੋਂ ਤੱਕ ਲਾਗੂ? ਕਿਉਂਕਿ ਪਿਛਲੀ ਜਿਮਨੀ ਚੋਣ ਦੇ ਵਿੱਚ ਜਲੰਧਰ ਦੇ ਵਿੱਚ ਮੈਡਮ ਨੇ ਕਿਹਾ ਸੀ ਕਿ ਅਸੀਂ ਨਾਲ ਦੀ ਨਾਲ ਜਲਦੀ ਇਸ ਫੈਸਲਾ ਲਵਾਂਗੇ।
ਦੇਖੋ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਵੀ ਹੁਣੇ ਪਿਛਲੇ ਦਿਨੀ ਅਨਾਉਂਸ ਕੀਤਾ ਕਿ ਜਿਹੜੀ ਸਾਡੀ ਅਗਲੀ ਗਾਰੰਟੀ ਆ ਰਹੀ ਹੈ, ਉਹ ਮਹਿਲਾਵਾਂ ਵਾਲੀ ਆ ਰਹੀ ਹੈ, 1100 ਰੁਪਏ ਦੀ ਆ ਰਹੀ ਹੈ। ਸੋ ਆਪਾਂ ਉਹਨਾਂ ਦੀ ਜਿਹੜੀ ਇਸ ਅਨਾਉਂਸਮੈਂਟ ਉੱਤੇ ਜਲਦੀ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਆ ਤੇ ਜਲਦੀ ਜਿਹੜੀ ਇਹ ਪੂਰੀ ਹੋ ਜਾਣੀ ਹੈ ਜੀ। ਜਦੋਂ ਬਾਕੀ ਬਿਜਲੀ ਦੀਆਂ ਹੋ ਗਈਆਂ, ਸਿਹਤ ਤੇ ਵੀ ਕੰਮ ਕਰ, ਸਿਹਤ ਖੇਤਰ ਦੇ ਵਿੱਚ ਵੀ ਕੰਮ ਕਰ ਰਹੇ ਆ, ਅੱਛੇ ਹਸਪਤਾਲ, ਮੁਹੱਲਾ ਕਲੀਨਿਕ ਬਣਾਏ ਜਾ ਰਹੇ ਨੇ, ਐਜੂਕੇਸ਼ਨ ਦੇ ਖੇਤਰ 'ਚ ਵੀ ਵਧੀਆ ਕੰਮ ਸਰਕਾਰ ਕਰ ਰਹੀ ਹੈ ਤੇ ਬਾਕੀਆਂ ਤੇ ਵੀ ਕਰਾਂਗੇ ਹੌਲੀ ਹੌਲੀ। ਆਮਦਨ ਦੇ ਜਿਹੜੇ ਸੋਰਸ ਹੁੰਦੇ ਉਹ ਸਰਕਾਰ ਇਕੱਠਾ ਕਰਦੀ ਹੈ ਤੇ ਫਿਰ ਉਹਨੇ ਪਬਲਿਕ ਨੂੰ ਹੀ ਦੇਣੇ ਹੁੰਦੇ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਪਸ਼ਨ ਨੂੰ ਨੱਥ ਪਾਈ ਹੈ ਤੇ ਹੌਲੀ ਹੌਲੀ ਆਮਦਨ ਨੂੰ ਵਧਾ ਕੇ ਲੋਕਾਂ ਨੂੰ ਹੀ ਪੈਸਾ ਦਿੱਤਾ।
ਠੀਕ ਹੈ ਜੀ, thank you.
Thank you.